ਕਹਿੰਦਾ ਪੱਚੀ ਪੱਚੀ ਪੰਜਾਹ ਕੋਈ ਸਾਥੋਂ ਉੱਤੇ ਦਿਖਾ। ਆਹ ਦਿਖਾਉਣੇ ਆ ਜਿਹੜਾ ਪੱਚੀ ਪੱਚੀ ਪੰਜਾਹ ਤੇ ਸਾਥੋਂ ਉੱਤੇ ਦਿਖਾਉਣੇ ਆ। ਇੱਕ ਜਵਾਈ ਆਪਦੀ ਸੱਸ ਨੂੰ ਲੈ ਕੇ ਭੱਜ ਗਿਆ, ਭੋਰਾ ਸ਼ਰਮ ਨਹੀਂ ਕੀਤੀ ਨਾ ਸੱਸ ਨੇ ਨਾ ਮੁੰਡੇ ਨੇ, ਨਾ ਉਹਦੀ ਉਹ ਘਰ ਵਾਲੀ ਨਾਲ ਦਾ ਸੋਚਿਆ ਤੇ ਨਾ ਉਹ ਜਨਾਨੀ ਨੇ ਆਪਦੀ ਧੀ ਦਾ। ਆਜੋ ਆਪਾਂ ਗੱਲ ਕਰਾਉਣੇ ਆ ਮੁੰਡੇ ਦੇ ਦੁਖੀ ਪਿਓ ਨਾਲ। ਆ ਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੇ ਇਨਸਾ- ਇਨਸਾਨ ਨਾਲ ਜਿਹਦਾ ਕਿ ਇੱਕ ਮੁੰਡਾ ਤੇ ਉਹਦੀ ਕੁੜਮਣੀ, ਮੁੰਡਾ ਤੇ ਮੰਨ ਕੇ ਚੱਲੋ ਉਹਦੀ ਸੱਸ ਇੱਥੋਂ ਘਰੋਂ ਆਪਦੀ ਸੱਸ ਨੂੰ ਲੈ ਕੇ ਭਜਾ ਕੇ। ਤੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ, ਮੇਰਾ ਨਾਮ ਬਖਤੌਰ ਸਿੰਘ।
ਕੀ ਨਾਮ ਬਾਈ ਤੁਹਾਡਾ? ਕੀ ਗੱਲ ਹੋਈ ਆ ਤੁਹਾਡੀ ਇਹ ਜਿਹੜੀ ਆਪਣੀ ਘ- ਘਟਨਾ ਵਾਪਰੀ ਆ?
ਗੱਲ ਇਹ ਹੋਈ ਆ ਬਈ, ਜਿਹੜਾ ਮੇਰਾ ਮੁੰਡਾ ਹੈਗਾ ਹਜੇ ਉਹਦਾ ਵਿਆਹ ਹੋਇਆ ਸੀ ਬਈ। ਗੱਲ ਤਾਂ ਬਾਤ ਇਹ ਆ ਬਈ ਯਾਰ ਵੀ ਜਿਹੜਾ ਮੇਰਾ ਮੁੰਡਾ ਹੈਗਾ ਉਹਦਾ ਵਿਆਹ ਕੀਤਾ ਸੀਗਾ ਅਸੀਂ, ਬੜੀ ਧੂਮ ਧਾਮ ਨਾਲ ਪੈਸੇ ਪੂਸੇ ਪੂਰੇ ਲਾਏ ਸੀਗੇ, ਠੀਕ ਹੈ।
ਠੀਕ।
ਉਹ ਯਾਰ ਆਪਣੀ ਘਰ ਵਾਲੀ ਨੂੰ ਨਹੀਂ ਸਮਝਦਾ ਸੀਗਾ ਤੇ ਪਤੰਦਰ ਸੱਸ ਨੂੰ ਹੀ ਲੈ ਗਿਆ ਭਜਾ ਕੇ ਆਪਦੀ ਨੂੰ।
ਸੱਸ ਨੂੰ। ਅੱਛਾ, ਜਾਣੀ ਕਿ ਹੁਣ ਥੋੜਾ ਟਾਈਮ ਵਿਆਹ ਹੋਏ ਨੂੰ, ਜੇ ਇਹਦੀ ਪਹਿਲਾਂ ਗੱਲਬਾਤ ਸੀ ਜਾਂ ਬਾਅਦ ਚ ਹੋਈ ਹੈ, ਕੀ ਗੱਲਬਾਤ ਵਾ ਉਹਨੇ ਸਾਰੀ ਕਹਾਣੀ ਸੁਣਾ।
ਗੱਲ ਬਈ ਯਾਰ ਬਾਅਦ ਚ ਹੋਈ ਆ ਜਾਂ ਪਹਿਲਾਂ ਹੋਈ ਆ ਇਹ ਤਾਂ ਸਾਨੂੰ ਨਹੀਂ ਪਤਾ ਸੀਗਾ, ਠੀਕ ਹੈ। ਜਦੋਂ ਵਿਆਹ ਹੋਇਆ ਬਈ ਯਾਰ ਬੜੀ ਧੂਮ ਧਾਮ ਨਾਲ ਵਿਆਹ ਕੀਤਾ, ਠੀਕ ਹੈ। ਜਿਹੜਾ ਮੇਰੀ ਨੂੰਹ ਸੀਗੀ ਬੜੀ ਸਿਆਣੀ ਆ ਬਈ, ਹਨਾ, ਬਹੁਤ ਵਧੀਆ ਇੱਜ਼ਤ ਕਰਦੀ ਹੈ, ਕੰਮ ਕਾਰ ਘਰ ਦਾ ਸਾਰਾ ਕੰਮ ਕਰਦੀ ਹੈ ਨਾ, ਵਧੀਆ ਚੱਲੀ ਗਿਆ ਸਰਕਲ ਯਾਰ ਬਈ। ਸਾਨੂੰ ਨਹੀਂ ਪਤਾ ਸੀਗਾ ਵੀ ਇਹ ਸਿਸਟਮ ਵੀ ਹੋ ਸਕਦਾ ਹਨਾ।
ਹੂੰ
ਦੋ ਮਹੀਨੇ ਹੋਏ, ਤਿੰਨ ਮਹੀਨੇ ਹੋਏ, ਚਾਰ ਮਹੀਨੇ ਹੋਏ ਹਨਾ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਮੇਰੀ ਕੁੜਮਣੀ ਆ ਬਈ, ਜਿਹੜੀ ਮੇਰੀ ਮੁੰਡੇ ਦੀ ਸੱਸ ਆ, ਉਹ ਸਾਡੇ ਘਰੇ ਆਉਣ ਲੱਗੀ।
ਹੂੰ ਹੂੰ ਅੱਛਾ।
ਇੱਕ ਕਹਿ ਦਈਏ ਵੀ ਆਪਾਂ ਆਪਣੇ ਆਪ ਹੀ ਜਿਵੇਂ ਆਪਾਂ ਕਹਿ ਦਈਏ ਨਾ ਵੀ ਯਾਰ ਬਿਨਾਂ ਬੁਲਾਏ ਵੀ ਆਉਣ ਲੱਗ ਗਈਆਂ ਹਨਾ।
ਹੂੰ ਹੂੰ
ਦਸ ਦਸ ਦਿਨ, ਵੀਹ ਵੀਹ ਦਿਨ ਲਾ ਜਾਂਦੀ ਸੀਗੀ ਬਈ, ਮਹੀਨਾ ਵੀ ਲਾ ਸਕਦੀ ਜਾਂਦੀ ਸੀਗੀ। ਪਰ ਸਾਨੂੰ ਇਹ ਸੀਗਾ ਵੀ ਯਾਰ ਵੀ ਚੱਲ ਕੋਈ ਨਾ ਰਿਸ਼ਤੇਦਾਰ ਆ ਯਾਰ ਹਨਾ, ਵੀ ਨਵਾਂ ਨਵਾਂ ਜੁੜਿਆ ਯਾਰ ਤਾਂ ਕਰਕੇ ਰਹਿੰਦਾ ਹੋਊਗਾ। ਪਰ ਸਾਨੂੰ ਨਹੀਂ ਪਤਾ ਸੀ ਅੰਦਰਲੀ ਗੱਲ ਗੱਲ ਕੀ ਹੈ ਸਾਰੀ।
ਠੀਕ।
ਮੈਂ ਆਪਣੀ ਨੂੰਹ ਨੂੰ ਬੁਲਾਇਆ, ਮੈਂ ਕਿਹਾ ਨੂੰਹ ਮੇਰੀ ਗੱਲ ਸੁਣ ਪੁੱਤ, ਵੀ ਐਂ ਕਰਕੇ ਵੀ ਜਿਹੜੀ ਤੇਰੀ ਮੰਮੀ ਆ ਨਾ ਵੀ ਵੀਹ ਵੀਹ ਪੱਚੀ ਪੱਚੀ ਦਿਨ ਲਾ ਜਾਂਦੇ, ਤੂੰ ਗੁੱਸਾ ਨਾ ਕਰੀਂ, ਵੀ ਵਧੀਆ ਨਹੀਂ ਹੁੰਦਾ, ਇੰਨਾ ਇੰਨਾ ਦਿਨ ਕੀ ਕਰਦੀ ਆ ਇਹ।
ਹੂੰ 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 ਹੂੰ
ਉਹ ਕਹਿੰਦੀ ਮੰਮੀ ਡੈਡੀ ਮੈਂ ਵੀ ਸਮਝਾ ਸਮਝਾਉਂਦੀ ਹੁੰਦੀ ਆ ਵੀ ਤੂੰ ਮੰਮੀ ਇੰਨਾ ਟਾਈਮ ਕਾਹਤੋਂ ਰਹਿੰਦੀ ਆ।
ਹੂੰ
ਪਰ ਅੱਗੇ ਕਹਿੰਦੀ ਮੇਰੀ ਮੰਮੀ ਮੈਨੂੰ ਐਂ ਕਹਿ ਜਾਂਦੀ ਆ ਡੈਡੀ ਵੀ ਵੀ ਤੂੰ ਲਾਟਰੀ ਰੱਖੀ ਸੀਗੀ ਵੀ ਕੰਮ ਨਹੀਂ ਹੁੰਦਾ ਤੇਰੇ ਤੋਂ, ਤਾਂ ਕਰਕੇ ਆਉਣੀ ਆ ਮੈਂ।
ਅੱਛਾ।
ਅਤੇ ਮੈਂ ਵੀ ਮੰਮੀ ਨੂੰ ਬਥੇਰਾ ਸਮਝਾਇਆ ਵੀ ਮੰਮੀ ਤੂੰ ਨਾ ਆਇਆ ਕਰ, ਕੋਈ ਚੱਕਰ ਨਹੀਂ ਹੈ ਨਾ, ਵੀ ਮੈਂ ਆਪੇ ਕਰ ਲੂੰਗੀ ਕੰਮ।
ਹੂੰ ਹੂੰ
ਪਰ ਫਿਰ ਵੀ ਮੰਮੀ ਆ ਜਾਂਦੀ ਆ, ਡੈਡੀ ਮੈਂ ਹੁਣ ਕਿੰਨਾ ਵਾਰੀ ਸਮਝਾਇਆ ਹੈ ਨਾ।
ਹੂੰ
ਚੱਲ ਉਹਦਾ ਡੈਡੀ ਚੁੱਪ ਕਰ ਗਿਆ, ਮਤਲਬ ਮੈਂ ਚੁੱਪ ਕਰ ਗਿਆ। ਮੈਂ ਕਿਹਾ ਕੀ ਚੱਲ ਮੈਂ ਕਾਹਤੋਂ ਬੋਲਣਾ ਯਾਰ ਹੈ ਨਾ, ਵੀ ਜੇ ਮੈਂ ਬੋਲੂੰਗਾ ਯਾਰ ਤੈਨੂੰ ਅੱਜ ਕੱਲ੍ਹ ਪਤਾ ਹੀ ਹੈ ਬਈ ਹੈ ਨਾ, ਵੀ ਜਿਹੜੀਆਂ ਨੂੰਹਾਂ ਆਉਂਦੀਆਂ ਗੁੱਸਾ ਕਰ ਜਾਂਦੀਆਂ।
ਹੂੰ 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 ਹੂੰ
ਪਰ ਮੈਂ ਚੁੱਪ ਕਰ ਗਿਆ। ਲੋਕ ਯਾਰ ਪਿੰਡ ਦੇ ਕਹਿਣ ਲੱਗ ਗਏ ਵੀ ਯਾਰ ਕਿਤੇ ਕੁੜਮਣੀ ਨਾਲ ਕੁੜਮ ਜਿਹੜਾ ਆਪਣਾ ਹੈਗਾ ਕੁੜਮਣੀ ਨਾਲ ਗਲਤ ਆ, ਤਾਂ ਕਰਕੇ ਇੰਨਾ ਇੰਨਾ ਟਾਈਮ ਆਉਂਦੀ ਰਹਿੰਦੀ ਹੈ।
ਵੀ ਇਹਦੇ ਨਾਲ ਸਾਰੀ ਗੱਲ ਨਹੀਂ।
ਪਿੰਡ ਦੇ ਲੋਕ ਐਂ ਬੋਲਣ ਲੱਗ ਗਏ ਸੀ ਮੈਨੂੰ। ਅਤੇ ਬਾਅਦ ਦੇ ਵਿੱਚ ਕੀ ਹੋਇਆ ਬਈ, ਜਦੋਂ ਮੈਂ ਆਪਦੇ ਮੁੰਡੇ ਨੂੰ ਸਮਝਾਇਆ ਵੀ ਵੀ ਮੁੰਡਿਆ ਵੀ ਆਪਦਾ ਹੈ ਨਾ ਵੀ ਧਿਆਨ ਨਾਲ ਰਹਿ ਯਾਰ, ਵੀ ਚੰਗੀ ਗੱਲ ਨਹੀਂ ਹੈਗੀ ਹੈ ਨਾ ਪਿੰਡ ਦੇ ਵਿੱਚ ਵੀ ਇੱਦਾਂ ਕਹਿ ਰਹੇ ਆ, ਵੀ ਆਪਦੀ ਸਮਝਾ ਤੂੰ ਪਰਿਵਾਰ ਨੂੰ ਹੈ ਨਾ, ਵੀ ਵੀ ਆਪਦੀ ਕੋਈ ਘਰ ਵਾਲੀ ਨੂੰ ਸਮਝਾ ਵੀ ਕਹਿ ਦੂਗੀ ਆਪਦੀ ਮੰਮੀ ਨੂੰ ਹੈ ਨਾ, ਵੀ ਵਧੀਆ ਨਹੀਂ ਲੱਗਦਾ।
ਹੂੰ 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 ਹੂੰ
ਉਹ ਕਹਿੰਦਾ ਡੈਡੀ ਮੈਂ ਸਮਝਾਇਆ ਵੀ ਨਹੀਂ ਸਮਝਦੀ, ਹੁਣ ਮੈਂ ਹੁਣ ਥੋੜ੍ਹੀ ਐਂ ਕਹੂੰਗਾ ਵੀ ਤੂੰ ਨਾ ਹੈ ਨਾ।
ਹੂੰ
ਪਰ ਸਾਨੂੰ ਨਹੀਂ ਪਤਾ ਸੀਗਾ ਵੀ ਜਿਹੜਾ ਮੇਰਾ ਮੁੰਡਾ ਹੀ ਆ ਉਹ ਆਪ ਹੀ ਗਲਤ ਆ।
ਪਤੰਦਰ ਮੇਰੀ ਨੂੰਹ ਤਾਂ ਕਹਿੰਦੀ ਨਹੀਂ ਸੀਗੀ ਵੀ ਮੈਂ ਜਾਣਾ ਮਿਲਣ ਘਰੇ, ਪੇਕੀ ਘਰੇ, ਤੇ ਮੇਰਾ ਮੇਰਾ ਮੁੰਡਾ ਪਹਿਲਾਂ ਤਿਆਰ ਹੋ ਜਾਂਦਾ ਸੀ, ਕਹਿੰਦਾ ਚਾਰ ਦਿਨ ਪੰਜ ਦਿਨ ਲਾ ਕੇ ਆਵਾਂਗੇ ਆਪਾਂ, ਚਾਰ ਚਾਰ ਪੰਜ ਪੰਜ ਦਿਨ ਲਾ ਕੇ ਆਉਂਦਾ ਸੀ।
ਹੂੰ ਹੂੰ ਠੀਕ। ਕਹਿੰਦਾ ਬਾਈ ਕਹਿੰਦਾ ਨਾ ਜਦੋਂ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਇਹਦੀ ਸੱਸ ਜਾਣੀ ਕਿ ਇਹਦੀ ਕੁੜਮਣੀ, ਮੁੰਡੇ ਦੀ ਸੱਸ ਤੇ ਇਹਦੀ ਕੁੜਮਣੀ, ਉਹ ਇਹਨਾਂ ਦੇ ਪਿੰਡ ਆ ਕੇ ਵੱਧ ਰਹਿਣ ਲੱਗ ਗਈ ਸੀ, ਆਪਦੇ ਉੱਥੇ ਘੱਟ ਰਹਿੰਦੀ ਸੀ। ਕਿਉਂ ਆਪਦੀ ਕੁੜੀ ਨੂੰ ਕਹਿੰਦੀ ਸੀ, ਜੇ ਕੁੜੀ ਨੇ ਕਿਹਾ ਵੀ ਮੰਮੀ ਤੂੰ ਇੱਥੇ ਬਾਹਲਾ ਨਾ ਆਇਆ ਕਰ, ਵੀ ਉਹ ਕਹਿੰਦਾ ਉਹ ਕਹਿੰਦੀ ਵੀ ਮੈਨੂੰ ਤੂੰ ਲਾਡਲੀ ਰੱਖੀ ਵੀ ਸੀ, ਤੈਨੂੰ ਕੰਮ ਨਹੀਂ ਆਉਂਦਾ, ਚੱਲ ਮੈਂ ਤੇਰਾ ਸਹਾਰਾ ਦਿੰਨੀ ਆ, ਤੇਰੇ ਨਾਲ ਹੱਥ ਵਟਾਉਣੀ ਆ ਜਾਂ ਕੁਛ ਵੀ ਕਰਦੀ ਆ, ਮੇਰਾ ਤੇਰੇ ਬਿਨਾਂ ਜੀਅ ਨਹੀਂ ਲੱਗਦਾ ਜਾਂ ਕੁਛ ਵੀ ਆ। ਮੁੰਡਾ ਵੀ ਕਹਿੰਦਾ ਸੀ ਚੱਲ ਆਪਾਂ ਮਿਲਿਆ ਅੱਗੇ, ਤੀਜੇ ਦਿਨ ਉਹ ਵੱਜਦੇ, ਤੀਜੇ ਦਿਨ ਉਹ ਵੱਜਦੇ ਸੀ। ਦਾਲ 'ਚ ਕਾਲਾ ਸੀ, ਇਹਨਾਂ ਨੂੰ ਥੋੜ੍ਹਾ ਬਹੁਤਾ ਸ਼ੱਕ ਸੀ, ਉਦੋਂ ਨਹੀਂ ਪਤਾ ਲੱਗਿਆ। ਬਈ ਹੁਣ ਮੰਨ ਕੇ ਚੱਲ ਯਾਰ, ਜਿਹੜੀ ਹੁਣ ਤੁਸੀਂ ਹੁਣ ਤੇਰੇ ਕੁੜਮ ਨਾਲ ਕੁੜਮ ਹੈਗਾ?
ਕੁੜਮ ਹੈ ਨਹੀਂ ਬਈ, ਤਾਂ ਹੀ ਕਰਕੇ ਉਹ ਇੱਥੇ ਬਾਹਲਾ ਆਉਂਦੀ ਸੀਗੀ।
ਠੀਕ ਆ। ਤੇ ਹੂੰ
ਤੇ ਬਾਅਦ ਦੇ ਵਿੱਚ ਬਈ ਜਿਹੜੀ ਮੇਰਾ ਮ- ਜਿਹੜਾ ਮੁ- ਮੁੰਡਾ ਹੈਗਾ, ਤੇ ਮਤਲਬ ਮੈਂ ਮੈਨੂੰ ਤਾਂ ਖੇਤੀ ਖੂਤੀ ਦਾ ਕੰਮ ਸੀਗਾ, ਫਾਰਮ ਸੀਗਾ ਆਪਣੇ ਹਨਾ, ਤੇ ਮੈਂ ਉੱਥੇ ਆ ਜਾਂਦਾ ਸੀਗਾ ਤੇ ਮੁੰਡਾ ਘਰੇ ਰਹਿੰਦਾ ਹੁੰਦਾ ਸੀਗਾ।
ਹੂੰ ਹੂੰ
ਤੇ ਜਿਹੜੀ ਮੇਰੀ ਨੂੰਹ ਸੀਗੀ ਹਨਾ, ਉਹ ਵਿਹਲੀ ਹੁੰਦੀ ਸੀ, ਘਰ ਦਾ ਕੰਮ ਕਰ ਲੈਂਦੀ।
ਹੂੰ
ਤੇ ਮੇਰੇ ਮੁੰਡੇ ਨੇ ਕਿਤੇ ਉਹਨੂੰ ਜੋਬ ਤੇ ਲਵਾਤਾ, ਕਹਿੰਦਾ ਤੂੰ ਜੋਬ ਤੇ ਲੱਗ ਜਾ, ਵਿਹਲੀ ਹੁੰਨੀ ਆ ਵੀ ਕੋਈ ਨਾ, ਮੰਮੀ ਘਰੇ ਆ ਇਕੱਲੀ, ਕਿਉਂਕਿ ਮੇਰੀ ਘਰ ਵਾਲੀ ਹੈ ਨਹੀਂ ਬਈ ਹਨਾ।
ਹੂੰ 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 ਹੂੰ
ਤੇ ਉਹ ਕਹਿੰਦੀ ਕਹਿੰਦੀ ਵੀ ਐਂ ਕਰਕੇ ਵੀ ਜਿਹੜੀ ਮੇਰੀ ਕੁੜਮਣੀ ਸੀਗੀ ਉਹ ਘਰੇ ਰਹਿਣ ਲੱਗ ਗਈ ਤੇ ਮੇਰੇ ਮੁੰਡੇ ਕੋਲ, ਤੇ ਉਹ ਕੰਮ ਤੇ ਲੱਗ ਗਈ ਮੇਰੀ ਨੂੰਹ, ਠੀਕ ਹੈ।
ਹੂੰ ਹੂੰ ਠੀਕ ਹੈ।
ਪਰ ਉਹਦੇ ਵਿੱਚ ਇਹਨੇ ਉਹਨਾਂ ਦੇ ਸੰਬੰਧ ਬਣ ਗਏ ਬਈ ਆਹ ਚੀਜ਼ ਦੇ, ਉਹ ਇੱਕ ਦੂਜੇ ਨੂੰ ਚਾਹੁਣ ਲੱਗ ਗਏ, ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗ ਗਏ, ਠੀਕ ਹੈ।
ਹੂੰ ਹੂੰ
ਬਾਅਦ ਦੇ ਵਿੱਚ ਵੀ ਘਰ ਦੇ ਵਿੱਚ ਰੌਲੇ ਵੀ ਚੱਲੇ, ਕਿਉਂਕਿ ਮੇਰੀ ਇੱਕ ਜਿਹੜੀ ਨੂੰਹ ਆ ਉਹਨੂੰ ਪਤਾ ਲੱਗ ਗਿਆ ਨਾ ਇਹ ਚੀਜ਼, ਵੀਡੀਓ ਕਾਲ ਲਾਉਂਦਾ ਸੀ, ਚੈਟ ਕਰਦਾ ਸੀ, ਸਾਰਾ ਸਾਰਾ ਦਿਨ ਗੱਲ ਕਰਦਾ ਰਹਿੰਦਾ ਸੀਗਾ ਹਨਾ ਉਹਦੀ ਸੱਸ ਨਾਲ ਹਨਾ।
ਹੂੰ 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 ਹੂੰ
ਜਦੋਂ ਸਾਨੂੰ ਗੱਲ ਦਾ ਪਤਾ ਲੱਗ ਗਿਆ ਬਈ, ਅਸੀਂ ਬਹੁਤ ਸਮਝਾਇਆ ਮੇਰੇ ਮੁੰਡੇ ਨੂੰ, ਮੋਟਰ 'ਤੇ ਵੀ ਸਮਝਾਇਆ ਵੀ ਪਤਾ ਐ ਨਹੀਂ ਕਰੀਦਾ ਹੁੰਦਾ ਨਾ, ਪਰ ਬਈ ਉਹ ਨਹੀਂ ਸਮਝਿਆ, ਠੀਕ ਹੈ।
ਹੂੰ ਹੂੰ ਹੂੰ
ਮੈਨੂੰ ਕਹਿ ਕਰੇ ਪਾਪਾ ਤੂੰ ਚੱਲ ਖੇਤ ਵੀ ਘਰੇ, ਵੀ ਮੈਂ ਖੇਤ 'ਚ ਹੈਗਾ, ਪਰ ਮੈਨੂੰ ਨਹੀਂ ਪਤਾ ਸੀ ਬਈ ਉਹ ਸਾਰਾ ਸਾਰਾ ਦਿਨ ਗੱਲ ਕਰਦਾ ਰਹਿੰਦਾ ਸੀ। ਤਾਂ ਸੱਸ ਵੀ ਆਪਦੀ ਸੱਸ ਨਾਲ ਹੀ ਗਲਤ ਹੋਇਆ ਪਿਆ ਪਤੰਦਰ ਯਾਰ, ਦੇਖ ਲਾ
ਬਾਈ ਕਹਿੰਦਾ ਨਾ ਜਦੋਂ <clears throat> ਮੇਰੀ ਵੀ ਘਰ ਵਾਲੀ ਕਹਿੰਦਾ ਹੈ ਨਹੀਂ, ਤੇ ਮੈਨੂੰ ਐ ਸੀ ਚੱਲ ਵੀ ਮੇਰੀ ਨੂੰਹ ਆ, ਉਹਨੂੰ ਉਹਦੇ ਕੋਲੇ ਬੈਠੀ ਰਹਿੰਦੀ ਆ, ਉਹਨੂੰ ਵੀ ਜੌਬ ਤੇ ਲਵਾਤਾ। ਜਦੋਂ ਜੌਬ ਤੇ ਲਵਾਤਾ, ਸਾਰੀ ਦਿਹਾੜੀ ਦੋਨੇ ਇਕੱਠੇ ਰਹਿੰਦੇ ਸੀਗੇ, ਜਾਂ ਉਹ ਜੇ ਉੱਠ ਜਾਂਦੀ ਸੀ ਉਹਦੇ ਨਾਲ ਫੋਨ ਤੇ ਲੱਗੇ ਰਹਿੰਦੇ। ਜੇ ਖੇਤ ਇਹ ਹੁੰਦਾ ਸੀ, ਖੇਤੋਂ ਉਹਨੂੰ ਕਹਿੰਦੇ ਤੂੰ ਘਰੇ ਜਾ ਵੜਾ ਵੀ ਮੈਂ ਇੱਥੇ ਬਹਿਣਾ, ਇੱਥੋਂ ਫੋਨ ਤੇ ਗੱਲ ਕਰਦਾ ਸੀ। ਉਹਦੀ ਸੱਸ ਨਾਲ ਹੀ ਮਾੜਾ ਹੋਇਆ ਬੈਠਾ ਸੀ। ਨਾ ਤਾਂ ਸੱਸ ਨੂੰ ਸ਼ਰਮ ਆਈ ਆ ਤੇ ਨਾ ਜਵਾਈ ਨੂੰ ਸ਼ਰਮ ਆਈ ਆ ਵੀ ਇੱਕ ਰਿਸ਼ਤਾ ਇਹ ਪਵਿੱਤਰ ਹੁੰਦਾ, ਜਿਹੇ ਜਿਹੀ ਸੱਸ ਉਹੋ ਜਿਹੀ, ਜਿਹੇ ਜਿਹੀ ਮਾਂ ਉਹੋ ਜਿਹੀ ਸੱਸ, ਇਹਨਾਂ 'ਚ ਕੋਈ ਬਾਹਲਾ ਅੰਤਰ ਨਹੀਂ ਹੁੰਦਾ ਜੇ ਸਮਝੇ ਬੰਦਾ। ਜੇ ਨਹੀਂ ਸਮਝਣਾ ਤਾਂ ਉਹਨੇ ਆਪਦੀ ਸਕੀ ਭੈਣ ਦਾ ਰਿਸ਼ਤਾ ਵੀ ਨਹੀਂ ਸਮਝਣਾ ਹੁੰਦਾ। ਆਪਾਂ ਵੇਖਦੇ ਹਾਂ, ਹਰ ਰੋਜ਼ ਖਬਰਾਂ ਪੜ੍ਹਦੇ ਹਾਂ, ਕੋਈ ਮਾਮੇ ਮਾ- ਮਾਮੇ ਭਾਂਜੀ ਦਾ ਹੋਇਆ ਪਿਆ, ਕੋਈ ਮੰਨ ਕੇ ਚੱਲ ਵੀ ਭੂਆ ਭਤੀਜੇ ਦਾ ਤਾਂ ਲਾ ਲਓ ਜਾਂ ਕੋਈ ਪਿਓ ਧੀ ਦਾ ਲਾ ਲਓ, ਕੀ ਕੁਛ ਹੋਈ ਜਾਂਦਾ। ਇਹ ਦੁਨੀਆ ਦੇ ਮੰਨ ਕੇ ਚੱਲੋ ਬੇੜਾ ਗਰਕਣ ਵਾਲਾ ਸਮਾਂ ਹੀ ਹੈ ਇਹ ਚੀਜ਼ ਦਾ ਬਾਈ। ਤੇ ਹੁਣ ਮੰਨ ਕੇ ਚੱਲ ਬਾਈ ਵੀ ਜਿਹੜਾ ਤੇਰਾ ਮੁੰਡਾ ਹੈਗਾ ਹਨਾ, ਮੁੰਡਾ ਭੱਜ ਗਿਆ, ਤੇ ਉਹ ਤੁਹਾਡੇ ਕੋਈ ਹੋਰ ਮੁੰਡਾ ਜਾਂ ਨੂੰਹ ਦਾ ਕੀ ਤੁਸੀਂ ਕਰੋਗੇ ਤੇ ਮੁੰਡੇ ਦਾ ਕੀ ਕੀਤਾ?
ਕੀ ਯਾਰ ਕਰਨਾ ਬਈ ਯਾਰ, ਜਿਹੜਾ ਮਤਲਬ ਮੈਂ ਉਹਦੀ ਨੂੰ ਮਤਲਬ ਸੁਣੂ ਨੂੰ ਕਿਹਾ ਵੀ ਤੂੰ ਸਮਝਾ ਦੇ, ਨਹੀਂ ਤਾਂ ਮੈਂ ਸਮਝਾਉਂਗਾ ਫਿਰ।
ਹੂੰ
ਮੈਂ ਆਪਦੀ ਕੁੜਮਣੀ ਨੂੰ ਝਿੜਕਦਾ ਕਿਤੇ ਹਨਾ, ਗੁੱਸੇ 'ਚ ਬੋਲਤਾ, ਉਹ ਦੋ ਮਹੀਨੇ ਨਾ ਆਈ ਬਈ।
ਠੀਕ ਹੈ। ਅੱਛਾ।
ਤੇ ਦੋ ਮਹੀਨੇ ਬਾਅਦ ਮੇਰਾ ਮੁੰਡਾ ਵੀ ਬਈ ਘਰੋਂ ਕਿਰਾਂ ਜਾ ਵੜਿਆ ਬਾਹਰ, ਠੀਕ ਹੈ।
ਹਾਂ ਹਾਂ ਹੂੰ
ਤੇ ਬਾਅਦ 'ਚ ਸਾਨੂੰ ਖਬਰ ਪਤਾ ਲੱਗੀ ਵੀ ਬਈ ਜਿਹੜਾ ਮੇਰਾ ਮੁੰਡਾ ਬਈ ਮੇਰੀ ਘਰ ਵਾਲੀ ਮੇਰੀ ਕੁੜਮਣੀ ਨੂੰ ਲੈ ਕੇ ਭਜਾ ਕੇ।
ਪਿੰਡ 'ਚ ਥੂ ਥੂ ਹੋ ਗਈ ਬਈ ਯਾਰ, ਤੁਰਨ ਜੋਗੇ ਨਹੀਂ ਰਹੇ ਬਸ ਤੂੰ ਬਸ ਮਰਨ ਜੋ।
ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਪਤਾ ਲੱਗ ਗਿਆ ਬਈ ਯਾਰ, ਕਿਉਂਕਿ ਸਾਨੂੰ ਪਤਾ ਲੱਗ ਗਿਆ, ਉਹਨਾਂ ਨੇ ਫੋਨ ਵੀ ਲਾਇਆ ਸਾਨੂੰ ਵੀ ਬਈ ਕੰਮ ਤਾਂ ਆਹ ਹੋ ਗਿਆ ਸਾਨੂੰ, ਕਿਉਂਕਿ ਸਾਨੂੰ ਪਤਾ ਲੱਗ ਹੀ ਜਾਂਦਾ ਬਈ ਯਾਰ, ਕਹਿੰਦੇ ਵੀ ਇਸ਼ਕ ਤੇ ਮੁਸ਼ਕ ਦਾ ਕੀ ਪਤਾ ਨਹੀਂ ਲੱਗਦਾ, ਸਾਰਾ ਕੁਝ ਪਤਾ ਲੱਗ ਜਾਂਦਾ ਹਨਾ।
ਹੂੰ ਠੀਕ। ਹੂੰ ਹਾਂ
ਜਦੋਂ ਆਹ ਕੰਮ ਹੋ ਗਿਆ ਬਈ ਯਾਰ, ਉੱਡ ਗਈ ਖਬਰ ਜੀ ਤੇ ਥੂ ਥੂ ਹੋ ਗਈ ਪਿੰਡ ਦੇ ਵਿੱਚ।
ਹੂੰ
ਹੁਣ ਕੀ ਕਰਨਾ ਬਾਈ, ਜਿਹੜੀ ਮੇਰੀ ਨੂੰਹ ਆ ਵਿਚਾਰੀ, ਹੁਣ ਮੈਂ ਲੜ ਕਿਹਦੇ ਲਾਵਾਂ?
ਹੂੰ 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 ਦੋ ਮੁੰਡੇ ਤੁਹਾਡੇ?
ਮੈਂ ਉਹਦੀ ਲੜ ਲਾਊਂਗਾ ਹੁਣ ਆਪਦੇ ਮੁੰਡੇ, ਦੂਜੇ ਮੁੰਡੇ ਦੇ ਹੀ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ, ਦੋ ਮੁੰਡੇ ਬਈ, ਤੇ ਦੂਜੇ ਦੇ ਵੀ ਲੜ ਲਾਊਂਗਾ ਮੈਂ ਹਨਾ।
ਹੂੰ
ਤੇ ਮੈਨੂੰ ਬਹੁਤ ਵਧੀਆ ਨਹੀਂ ਲੱਗਿਆ ਬਈ ਆਹ ਚੀਜ਼, ਕਿਉਂ ਬਹੁਤ ਦੁੱਖ ਲੱਗਿਆ ਵੀ ਮੇਰੇ ਮੁੰਡੇ ਨੇ ਇਹੋ ਜਿਹਾ ਕੰਮ ਕਰਤਾ ਹਨਾ।
ਹੂੰ ਹੂੰ
ਪਿੰਡ 'ਚ ਮੇਰੀ ਥੂ ਥੂ ਹੋ ਗਈ। ਮੈਂ ਤਾਂ ਆਪਦੇ ਮੁੰਡੇ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਆਪਦੀ ਭੈਣ 'ਚ ਆਪਦੀ ਸੱਸ ਦਾ ਨਹੀਂ ਹੋਇਆ ਯਾਰ ਹਨਾ, ਜਿਹੜਾ ਆਪਦਾ ਘਰ ਵਾਲੀ ਦਾ ਨਹੀਂ ਹੋਇਆ, ਉਹ ਮੇਰੀ ਕੁੜੀ ਦੇ ਬਾਰੇ ਵੀ ਗਲਤ ਸੋਚਣਾ ਸੀ ਉਹਨੇ, ਮੇਰੀ ਘਰ ਵਾਲੀ ਬਾਰੇ ਵੀ ਗਲਤ ਸੋਚਣਾ ਸੀ ਤੇ ਰਿਸ਼ਤੇਦਾਰਾਂ ਬਾਰੇ ਵੀ ਗਲਤ ਸੋਚਣਾ ਸੀਗਾ।
ਹੂੰ ਘਰ ਵਾਲੇ ਦਾ ਨਹੀਂ ਹੋਇਆ। ਹੂੰ ਹੂੰ
ਇਸੇ ਕਰਕੇ ਬਈ ਚੰਗਾ ਹੋਇਆ ਜਿਹੜਾ ਉਹ ਜਾ ਵੜਿਆ, ਮਰਿਆ ਹੀ ਚੰਗਾ ਇਹਦੇ ਨਾਲ ਤਾਂ।
ਰਿਸ਼ਤਾ ਆਪਦੀ ਧੀ ਵੀ ਉਹ ਨਹੀਂ ਸਮਝਿਆ ਤੇ ਉਹਨੇ ਹੋਰ ਕੀ ਸਮਝਣਾ ਸੀ? ਨਾ ਉਹਨੇ ਆਪਦੀ ਭੈਣ ਦਾ ਸਮਝਣਾ, ਨਾ ਉਹਨੇ ਮਾਂ ਦਾ ਸਮਝਣਾ, ਕੋਈ ਨਹੀਂ ਸਮਝਣਾ ਸੀਗਾ। ਬਈ ਹੁਣ ਮੰਨ ਕੇ ਚੱਲ ਜਿਹੜਾ ਹੁਣ ਤੁਹਾਡਾ ਜਵਾਕ ਆ, ਤੁਸੀਂ ਉਹਨੂੰ ਵੜਨ ਦਿਓਗੇ ਕਿ ਨਹੀਂ?
ਯਾਰ ਬਈ ਮੇਰੀ ਗੱਲ ਸੁਣ ਯਾਰ, ਜਿਹੜਾ ਬੰਦਾ ਕੀ ਪਤਾ ਉਹ ਆਪ- ਆਪਦੀ ਸੱਸ ਦੀ ਜਿਹੜੀ ਪ੍ਰਾਪਰਟੀ ਆ ਉਹਦੀ ਸਾਰੀ ਹੈ ਨਾ ਉਹਦੇ ਨਾਂ 'ਤੇ ਸੀ, ਕੀ ਪਤਾ ਉਹਦੇ ਕਰਕੇ ਭੱਜਿਆ ਹੋਵੇ ਉਹ, ਲਾਲਚ ਪੈਦਾ ਕੀਤਾ ਹੋਇਆ ਉਹਨੇ ਕੁੜੀ ਨੇ ਵੀ ਹੈ ਨਾ।
ਹੂੰ ਹੂੰ
ਉਹਨੂੰ ਵੀ ਬਈ ਮਿਲਦਾ ਨਹੀਂ ਸੀ ਕੁਛ, ਉਹਨੇ ਤਾਂ ਹੀ ਸੰਬੰਧ ਬਣਾਇਆ, ਠੀਕ ਹੈ। ਮੈਂ ਤਾਂ ਆਪਦੇ ਮੁੰਡੇ ਨੂੰ ਇਹ ਕਹਿਣਾ ਚਾਹੁੰਦਾ ਵੀ ਬਈ ਸਾਡੇ ਵੱਲੋਂ ਬੇਦਖਲ ਆ ਉਹ, ਮੈਂ ਰਿਪੋਰਟ ਵੀ ਲਿਖਾ ਕੇ ਆਊਂਗਾ, ਠੀਕ ਹੈ, ਵੀ ਬੇਦਖਲ ਆ।
ਹੂੰ ਹੂੰ
ਅਸੀਂ ਲੱਭਿਆ ਵੀ ਬਥੇਰਾ ਬਾਈ, ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦਾ ਮੈਂ ਆਉਣਾ ਹੀ ਨਹੀਂ।
ਹੂੰ ਹੂੰ
ਇਸ ਕਰਕੇ ਬਈ ਮੈਂ ਕਹਿੰਦਾ ਵੀ ਮਰੇ ਹੀ ਚੰਗਾ ਸਾਡੇ।
ਠੀਕ ਹੈ ਬਈ, ਧੰਨਵਾਦ।
ਧੰਨਵਾਦ।
ਇਹ ਬਾਈ ਸੀਗਾ ਇਹ ਜੀ, ਇਹਦਾ ਮੁੰਡਾ ਤੇ ਇਹਦੀ ਕੁੜਮਣੀ ਭੱਜ ਗਈ। ਤੁਸੀਂ ਇਹ ਖਬਰ ਪੜ੍ਹੀ ਹੋਊਗੀ, ਸੁਣੀ ਆ। ਤੁਸੀਂ ਜਦੋਂ ਖਬਰਾਂ ਵੇਖੋਗੇ ਤੁਹਾਨੂੰ ਪਤਾ ਲੱਗੂਗਾ ਵੀ ਇਹ ਖਬਰ ਸੱਚੀ ਆ। ਅਸੀਂ ਵੀ ਉਹੀ ਚੀਜ਼ ਹੀ ਬਣਾਉਂਦੇ ਹੁੰਦੇ ਜਿਹੜੀ ਖਬਰ ਸੱਚੀ ਹੁੰਦੀ ਆ, ਅਸੀਂ ਕੋਈ ਵੀ ਉਹੋ ਜਿਹੀ ਗਲਤ ਨਹੀਂ। ਪਰ ਅੱਜ ਦੇ ਟਾਈਮ 'ਤੇ ਇਹੋ ਜਿਹਾ ਕਲਯੁੱਗ ਆ ਗਿਆ, ਰਿਸ਼ਤੇ ਤਾਰ-ਤਾਰ ਹੋਣ ਲੱਗ ਗਏ, ਹੋਣ ਕੀ ਲੱਗ ਗਏ, ਸੰਬੰਧ ਹੀ ਇਹੋ ਜਿਹੇ ਬਣਨ ਲੱਗ ਗਏ। ਕੋਈ ਆਪਦੀ ਭੈਣ ਨਾਲ ਸੰਬੰਧ ਬਣਾਈ ਬੈਠਾ, ਕੋਈ ਆਪਦੀ ਮਾਮੀ ਮਾਮਾ ਆਪਦੀ ਭੈਣ ਮਾ ਭਾਂਜੀ ਨਾਲ ਸੰਬੰਧ ਬਣਾ ਗਿਆ, ਜਾਂ ਮਾਮੀ ਆਪਦੇ ਭਾਂਜੇ ਨਾਲ ਬਣਾ ਕੇ ਬਹਿ ਗਈ। ਇਹੋ ਜਿਹਾ ਕੁਛ ਬਹੁਤ ਦੁਨੀਆਂ ਦੇ ਵਿੱਚ ਆਪਾਂ ਵੇਖਣ ਨੂੰ ਮਿਲ ਰਿਹਾ, ਕਿਉਂਕਿ ਦੁਨੀਆਂ ਇੱਕ ਹਿਸਾਬ ਦਾ ਗਰਕਣ 'ਤੇ ਹੀ ਆ ਗਈ, ਬੇੜਾ ਗਰਕ ਗਿਆ, ਘੋਰ ਕਲਯੁੱਗ ਸਮਝ ਲਓ। ਅਸੀਂ ਵੀਡੀਓ ਚੀਜ਼ ਉਹੀ ਬਣਾਉਂਦੇ ਹੁੰਦੇ ਜਿਹੜੀ ਅੱਜ ਦੇ ਸਮਾਜ ਦੇ ਵਿੱਚ ਹੁੰਦੀ ਆ, ਉਹ ਸੱਚੀ ਹੁੰਦੀ ਆ, ਕੋਈ ਉਹਦੇ ਨਾਲ ਝੂਠ ਨਾਲ ਕੋਈ ਲੱਲਾ ਖੱਖਾ ਨਹੀਂ ਹੁੰਦਾ। ਸਾਡੀ ਇੱਕ ਤੁਹਾਨੂੰ ਸਮਝਾਉਣ ਦੀ ਹੁੰਦੀ ਆ, ਸਾਨੂੰ ਤੁਹਾਡਾ ਐਂਟਰਟੇਨਮੈਂਟ ਕਰਦੇ ਆ ਜਾਂ ਤੁਹਾਡੀ ਅਸੀਂ ਸੇਧ ਦੇਣ ਲਈ ਆ ਵੀ ਅੱਜ ਦੇ ਟਾਈਮ 'ਤੇ ਆਹ ਕੁਛ ਆ। ਕਿਸੇ ਬੰਦੇ 'ਤੇ ਅੱਜ ਦੇ ਟਾਈਮ 'ਤੇ ਕੋਈ ਵਿਸ਼ਵਾਸ ਨਹੀਂ ਰਹਿ ਗਿਆ। ਇਹ ਬੰਦੇ ਨੇ ਆਪਦੀ ਸੱਸ ਨੂੰ ਭਜਾ ਕੇ ਇੱਕ ਰਿਸ਼ਤੇ 'ਤੇ ਕਲੰਕ ਲਾਤਾ। ਕਲੰਕ ਕੀ ਲਾਤਾ ਵੀ ਨਾ ਉਹਨੇ ਆਪਦੀ ਮਾਂ ਅਤੇ ਸੱਸ ਦੇ ਵਿੱਚ ਕੋਈ ਫਰਕ ਹੁੰਦਾ, ਫਰਕ ਰੱਖਣਾ ਨਹੀਂ ਚਾਹੀਦਾ, ਫਰਕ ਰੱਖਿਆ ਉਹਨੇ। ਕਿਉਂ ਰੱਖਿਆ? ਕਿਉਂਕਿ ਉਹਨੇ ਇਹ ਚੀਜ਼ ਸੋਚ ਲਈ ਵੀ ਇਹ ਤਾਂ ਮੇਰੀ ਘਰ ਵਾਲੀ ਦੀ ਮਾਂ ਤੇ ਹੈ ਤਾਂ ਉਹ ਵੀ ਤੇਰੀ ਮਾਂ ਹੀ ਆ, ਸਮਝ ਲਾ ਵੀ ਜਦੋਂ ਉਹਨੇ ਤੈਨੂੰ ਧੀ ਵੀ ਦਿੱਤੀ ਆਪਦੇ ਹੱਥੀਂ ਤੋਰੀ। ਤੇ ਸਭ ਤੋਂ ਵੱਡੀ ਗਲਤੀ ਇਹਦੀ ਮਾਂ ਦੀ ਸੀ, ਸੱਸ ਦੀ ਸੀ, ਜਿਹੜੀ ਨੇ ਇਹ ਚੀਜ਼ ਨਹੀਂ ਸਮਝੀ ਮੇਰੀ ਧੀ ਤੇ ਮੇਰਾ ਉਹ ਜਵਾਈ, ਜਵਾਈ ਪੁੱਤਾਂ ਵਰਗਾ ਹੁੰਦਾ ਤੇ ਪੁੱਤ ਤੇ ਮਾਂ ਦਾ ਸੰਬੰਧ ਵੇਖ ਲਓ ਕਿੱਧਰ ਨੂੰ ਜਾਂਦਾ। ਉਹਨੇ ਇੱਕ ਜਮਾਂ ਕਲੰਕ ਲਾਤਾ, ਘੋਰ ਕਲਯੁੱਗ ਦੀ ਨਿਸ਼ਾਨੀ ਹੈ ਇਹ ਦੋਸਤੋ।
ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਉਹਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਅਸੀਂ ਤੁਹਾਡੀ ਹੋਰ ਇਹੋ ਜਿਹੀਆਂ ਵੀਡੀਓ ਜੋ ਸਮਾਜ ਦੇ ਵਿੱਚ ਕਲੰਕ ਲੱਗੇ ਜਾਂਦੇ ਆ, ਉਹਨਾਂ ਨੂੰ ਅਸੀਂ ਤੁਹਾਡੇ ਸਾਹਮਣੇ ਲਿਆਗੇ ਤੇ ਕੋਈ ਮਾੜੀ ਮੋਟੀ ਸਾਡੀ ਵੀਡੀਓ ਵੇਖ ਕੇ ਕੋਈ ਸ਼ਰਮ ਹੀ ਮੰਨ ਲੇ, ਕੋਈ ਇਹੋ ਜਿਹਾ ਕੰਮ ਕਰਨ ਲੱਗੇ, ਉਹ ਚੀਜ਼ ਨੂੰ ਰੋਕ ਲਏ, ਹਨਾ, ਵੀ ਇਸ- ਇਹ ਯਾਰ ਬਹੁਤ ਮਾੜੀ ਚੀਜ਼ ਆ, ਲੋਕਾਂ ਦੇ ਵਿਸ਼ਵਾਸਘਾਤ ਹੋਈ ਜਾਂਦੇ ਆ, ਤੇ ਤਾਂ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਮਨੋਰੰਜਨ ਲਈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।